ਜੇ ਗੁਰੂ ਮਹਾਰਾਜ ਜੀਆਂ ਦੀ ਉਚਾਰੀ ਹੋਈ ਬਾਣੀ ਅਸੀਂ ਇੱਕ ਸ਼ਬਦ ਇੱਕ ਤੁਕ ਵੀ ਮਨ ਚ ਵਸਾ ਲਈਏ, ਸਾਡਾ ਜੀਵਨ ਸਫਲ ਹੋ ਜਾਵੇ। ਬੋਲੋ ਸਤਿ
ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇੰਨੀ ਵੈਰਾਗਮਈ ਬਾਣੀ ਉਚਾਰਨ ਕੀਤੀ ਹੈ, ਜਿੰਨਾ ਚਿਰ ਵੈਰਾਗ ਨਹੀਂ ਬੰਦੇ ਨੂੰ ਹੁੰਦਾ, ਉਨਾ ਚਿਰ ਇਹ ਭਗਤੀ ਨਹੀਂ ਕਰ ਸਕਦਾ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਵੈਰਾਗ ਕੀ ਹੈ? ਰਾਗ ਨਾਮ ਹੈ ਪ੍ਰੇਮ ਦਾ। ਦੁਨੀਆ ਦਾ ਰਾਗ ਜਿਹੜਾ ਹੈ, ਮੋਹ ਜਿਹੜਾ ਹੈ, ਉਸ ਤੋਂ ਮਨ ਮੁੜ ਜਾਵੇ, ਵਾਹਿਗੁਰੂ ਨਾਲ ਪਿਆਰ ਜੁੜ ਜਾਵੇ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਉਹ ਹੈ ਵੈਰਾਗ। ਸੋ ਇੰਨੀ ਵੈਰਾਗਮਈ ਬਾਣੀ ਉਚਾਰਨ ਕੀਤੀ ਹੈ, ਜੇ ਅਸੀਂ ਇੱਕ ਅੱਖਰ ਵੀ ਮਨ 'ਚ ਵਸਾ ਲਈਏ ਨਾ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਸਾਡਾ ਜੀਵਨ ਸਫਲ ਹੋ ਜਾਵੇ। ਸੰਸਾਰ ਦੁਨੀਆ ਜਿੱਥੇ ਝੂਠੀ ਲੱਗਦੀ ਹੈ ਭਾਈ, ਉਹ ਵੈਰਾਗ ਹੈ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਇੱਕ ਤਾਂ ਹੁੰਦਾ ਛਿਣਕ ਵੈਰਾਗ, ਥੋੜੇ ਜਿਹੇ ਸਮੇਂ ਦਾ ਵੈਰਾਗ। ਹੁਣ ਸ਼ਬਦ ਸੁਣ ਲਿਆ, ਹੋ ਗਿਆ ਮਨ ਦੇ ਵਿੱਚ, ਜਾਂ ਕੋਈ ਆਪਣਾ ਨੇੜੇ ਦਾ ਸੰਬੰਧੀ ਚੜ੍ਹਾਈ ਕਰ ਗਿਆ, ਕੋਈ ਸੱਟ ਲੱਗ ਗਈ, ਕੋਈ ਧੋਖਾ ਹੋ ਗਿਆ, ਕੋਈ ਮਿੱਤਰ ਪਿਆਰਾ ਸਾਥ ਛੱਡ ਗਿਆ, ਮਨ ਦੇ ਵਿੱਚ ਥੋੜੀ ਉਦਾਸੀ ਆ ਗਈ ਤੇ ਬਈ ਜਿਹੜਾ ਹੈ ਪਰਮਾਤਮਾ ਗੁਰੂ ਇਹ ਸੱਚਾ ਹੈ। ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਬਸ ਥੋੜੇ ਦਿਨਾਂ ਬਾਅਦ ਫਿਰ ਬੰਦਾ ਭੁੱਲ ਜਾਂਦਾ, ਉਹ ਥੋੜੇ ਸਮੇਂ ਦਾ ਹੀ ਵੈਰਾਗ ਹੁੰਦਾ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਪਰੰਤੂ ਨਾਮ ਰਤੇ ਸੱਚੇ ਵੈਰਾਗੀ, ਜਿਹੜੇ ਸੱਚੇ ਵੈਰਾਗੀ ਨੇ ਦੁਨੀਆ ਦੇ ਵਿੱਚ ਵਿਚਰਦੇ ਹੋਣ, ਕੰਮ ਕਾਜ ਕਰਦੇ ਹੋਣ, ਹੱਸਦੇ ਤੁੱਸਦੇ ਵੀ ਹੋਣ, ਪਰੰਤੂ ਉਹਨਾਂ ਦਾ ਮਨ ਨਹੀਂ ਦੁਨੀਆ ਵਿੱਚ ਕਦੇ ਲੱਗਦਾ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਸਤਿਗੁਰ ਤੇਗ ਬਹਾਦਰ ਮਹਾਰਾਜ ਜੀ ਦੱਸਿਆ ਜਾਂਦਾ ਕਿ ਜ਼ਿੰਦਗੀ ਭਰ ਦੇ ਵਿੱਚ ਕਦੇ ਜ਼ਿਆਦਾ ਹੱਸੇ ਨਹੀਂ ਸੀ। ਬੋਲੋ ਸਤਿ।
ਸਤਨਾਮ ਸ੍ਰੀ ਵਾਹਿਗੁਰੂ।
ਕਿਉਂਕਿ ਹੱਸਣ ਦੇ ਨਾਲ ਵੀ ਵੈਰਾਗ ਘਟਦਾ ਹੈ ਭਾਈ।
ਵਾਹਿਗੁਰੂ।
ਜਿਹੜਾ ਵੈਰਾਗੀ ਹੁੰਦਾ ਉਹਨੂੰ ਹੱਸਣਾ ਜਾਂ ਹਾਸੇ ਦੀਆਂ ਗੱਲਾਂ, ਮਖੌਲ, ਠੱਠਾ ਉਹਨੂੰ ਚੰਗਾ ਨਹੀਂ ਲੱਗਦਾ ਹੁੰਦਾ, ਉਹ ਉੱਥੇ ਬੈਠਦਾ ਹੀ ਨਹੀਂ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਇਹਦੇ ਨਾਲ ਵੈਰਾਗ ਘਟਦਾ, ਵੈਰਾਗ ਦੀਆਂ ਕਲਾ ਘਟਦੀਆਂ ਨੇ ਭਾਈ। ਅੰਤਰਮੁਖੀ ਬਿਰਤੀ ਬਾਹਰਮੁਖੀ ਹੋ ਜਾਂਦੀ ਹੈ। ਸੋ ਇਸ ਕਰਕੇ ਹੱਸਣ ਤੋਂ ਉਸ ਨਾਲ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜ਼ਿੰਦਗੀ ਭਰ ਹੱਸੇ ਨਹੀਂ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਹਾਂ, ਉਦੋਂ ਖਿੜਖੜਾ ਕੇ ਹੱਸੇ ਜਦੋਂ ਇਹ ਜਲਾਦ ਤਲਵਾਰ ਲੈ ਕੇ ਆ ਗਿਆ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਉਦੋਂ ਖਿੜਖੜਾ ਕੇ ਹੱਸੇ ਸਤਿਗੁਰ ਤੇਗ ਬਹਾਦਰ ਮਹਾਰਾਜ ਜੀ ਜ਼ਿੰਦਗੀ ਦੇ ਵਿੱਚ ਖੁੱਲ ਕੇ ਹੱਸੇ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ,
ਆਨੰਦ,
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਵੈਰਾਗੀ ਪੁਰਸ਼ ਹੈ ਭਾਈ। ਵੈਰਾਗ ਤੋਂ ਬਿਨਾਂ ਭਗਤੀ ਨਹੀਂ ਹੁੰਦੀ, ਭਗਤੀ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਬਿਨ ਵੈਰਾਗ ਨਾ ਛੂਟਸ ਮਾਇਆ, ਮਾਇਆ ਤੋਂ ਰਹਿਤ ਨਹੀਂ ਹੁੰਦਾ ਬਿਨਾਂ ਵੈਰਾਗ ਤੋਂ, ਦੁਨੀਆ 'ਚ ਫਸਿਆ ਹੀ ਰਹਿੰਦਾ।
ਮਾਇਆ।
ਬੋਲੋ ਸਤ।
ਸਤਨਾਮ ਸ਼੍ਰੀ ਵਾਹਿਗੁਰੂ।
ਕਿਸੇ ਦੇ ਸ਼ਬਦ ਦਾ ਤੀਰ ਲੱਗ ਜਾਵੇ, ਬਾਣ ਲੱਗ ਜਾਵੇ ਗੁਰਬਾਣੀ ਦਾ, ਮਹਾਂਪੁਰਸ਼ਾਂ ਦਾ ਕੋਈ ਵਚਨ ਲੱਗ ਜਾਵੇ ਸੰਗਤ ਦੇ ਵਿੱਚ, ਫਿਰ ਸਾਧ ਸੰਗਤ ਕੀ ਹੁੰਦਾ ਹੈ ਭਾਈ? ਫਿਰ ਜਿਹੜਾ ਹੈ ਮੋਹ ਟੁੱਟ ਜਾਂਦਾ। ਬੋਲੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਗੁਰੂ ਦੇ ਬਾਣੀ ਦੇ ਇਹ ਤੀਰ ਨੇ, ਬਚਨਾਂ ਦੇ ਤੀਰ ਨੇ, ਜੇ ਕਿਸੇ ਦੇ ਲੱਗ ਜਾਣ ਭਾਈ, ਅਸੀਂ ਤਾਂ ਜਿਹੋ ਜਿਹੇ ਆਉਂਦੇ ਆ ਉਹੋ ਜਿਹੇ ਉੱਠ ਕੇ ਚਲੇ ਜਾਂਦੇ, ਇੰਨੇ ਸਾਡੇ ਦਿਲ ਜਿਹੜੇ ਹਨ ਪੱਥਰ ਹੋਏ ਨੇ।
ਵਾਹ।
ਬੋਲੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਬਾਣੀ ਦੇ ਬਾਣ ਬੜੇ ਤਿੱਖੇ ਨੇ ਭਾਈ, ਸਾਡੇ ਲੱਗਦੇ ਨਹੀਂ, ਸਾਡੇ ਹਿਰਦੇ ਬੜੇ ਪੱਕੇ ਨੇ।
ਵਾਹ।
ਜੇ ਇੱਕ ਵੀ ਲੱਗ ਜਾਏ, ਮਨ ਵਿੱਚ ਵੈਰਾਗ ਹੋ ਜਾਵੇ, ਜ਼ਿੰਦਗੀ ਸਫਲ ਹੋ ਜਾਂਦੀ ਹੈ, ਫੇਰ ਹੀ ਭਗਤੀ ਹੁੰਦੀ ਹੈ। ਭਗਤੀ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਬੋਲੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇੰਨੀ ਵੈਰਾਗ ਦੇ ਵਿੱਚ 26 ਸਾਲ 9 ਮਹੀਨੇ ਤੇ ਇੰਨੀ ਭਗਤੀ ਦੇ ਵਿੱਚ ਹੀ ਲੀਨ ਰਹੇ। ਬਚਪਨ ਤੋਂ ਹੀ ਜ਼ਿਆਦਾਤਰ ਵੈਰਾਗਮਈ ਦਸ਼ਾ ਵਿੱਚ ਹੀ ਵਿਚਰੇ। ਬੋਲੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਬਾਣੀ ਵੀ ਇੰਨੀ ਵੈਰਾਗਮਈ ਹੈ ਆਪ ਜੀਆਂ ਦੀ, ਜੇ ਅਸੀਂ ਪਿਆਰ ਨਾਲ ਪੜ੍ਹੀਏ, ਇੱਕ ਅੱਖਰ ਵੀ ਮਨ 'ਚ ਵਸ ਜਾਵੇ ਨਾ, ਸਾਡਾ ਜੀਵਨ ਸਫਲਾ ਹੋ ਜੇ। ਬੋਲੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਸਾਡੀ ਜ਼ਿੰਦਗੀ ਕੀ ਹੈ? ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ।
ਸਨਾ ਸੋਣਾ ਹੈ ਮਰਨਾ
ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ।
ਵਾਰੀ ਕੀਨੀ ਰਹਿਣਾ।
ਖਾ ਲਿਆ ਪੀ ਲਿਆ ਹੱਸ ਲਏ ਸੌਂ ਲਏ, ਬਸ ਆਹੀ ਜ਼ਿੰਦਗੀ ਆ ਭਾਈ।
ਵਾਹ
ਸੰਗਤ ਦੇ ਵਿੱਚ ਵੀ ਐ ਕਿਤੇ ਮਨ ਜੁੜਦਾ ਹੀ ਨਹੀਂ ਹੈ ਬਾਣੀ ਦੇ ਨਾਲ, ਬਾਣੀ ਦੀ ਵਿਚਾਰ ਹੀ ਨਹੀਂ ਕਰਦਾ ਕਦੇ, ਸ਼ਬਦ ਨਾਲ ਜੁੜਦਾ ਹੀ ਨਹੀਂ।
ਵਾਹਿਗੁਰੂ।
ਬੋਲੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।